ਸੋ ਪੁੰਛ ਦੇ ਵਿੱਚ ਹਵਾਈ ਫੌਜ ਦੇ ਕਾਫਿਲੇ ਤੇ ਹਮਲੇ ਦਾ ਇਹ ਮਾਮਲਾ ਹੈ। ਚੰਨੀ ਦੇ ਹੱਕ ਵਿੱਚ ਆਈ ਸਾਬਕਾ ਫੌਜੀ ਅਧਿਕਾਰੀ ਐਸੋਸੀਏਸ਼ਨ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਫੌਜੀ ਐਸੋਸੀਏਸ਼ਨ ਦੇ ਵੱਲੋਂ ਚਰਨਜੀਤ ਚੰਨੀ ਦੇ ਹੱਕ ਵਿੱਚ ਇਹ ਜ਼ਰੂਰ ਗੱਲ ਆਖੀ ਗਈ, ਚਰਨਜੀਤ ਚੰਨੀ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਪੁੰਛ ਹਮਲੇ ਨੂੰ ਲੈ ਕੇ ਚਰਨਜੀਤ ਚੰਨੀ, ਜਿਹੜੇ ਕਿ ਜਲੰਧਰ ਤੋਂ ਉਮੀਦਵਾਰ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ। ਚਰਨਜੀਤ ਚੰਨੀ ਨੇ ਦੱਸਿਆ ਸੀ ਭਾਜਪਾ ਦਾ ਸਟੰਟ ਪੁੰਛ ਦੇ ਹਮਲੇ ਨੂੰ। ਜਲੰਧਰ ਤੋਂ ਕਾਂਗਰਸੀ ਉਮੀਦਵਾਰ ਨੇ ਚਰਨਜੀਤ ਚੰਨੀ। ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਹਵਾਈ ਫੌਜ ਦੇ ਕਾਫਿਲੇ ਤੇ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਪੰਜਾਬ ਦੀ ਜਲੰਧਰ ਲੋਕ ਸਭਾ ਸੀਟ ਤੋਂ ਕਾਂਗਰਸੀ ਉਮੀਦਵਾਰ ਚਰਨਜੀਤ ਚੰਨੀ ਦੇ ਇੱਕ ਵਿਵਾਦਿਤ ਬਿਆਨ ਦੇ ਉੱਤੇ ਸਾਬਕਾ ਫੌਜੀ ਅਧਿਕਾਰੀਆਂ ਦੀ ਐਸੋਸੀਏਸ਼ਨ ਨੇ ਇੱਕ ਬਿਆਨ ਜਾਰੀ ਕੀਤਾ, ਜਿਸ ਵਿੱਚ ਐਸੋਸੀਏਸ਼ਨ ਨੇ ਕਿਹਾ ਕਿ ਚੰਨੀ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਚੰਨੀ ਨੇ ਕਿਹਾ ਸੀ ਕਿ ਪਿਛਲੇ ਹਮਲੇ ਦੀ ਜਾਂਚ ਅਜੇ ਬਾਕੀ ਹੈ, ਪਰ ਚੋਣਾਂ ਦੌਰਾਨ ਅਜਿਹਾ ਹਮਲਾ ਹੋਣਾ ਕੇਂਦਰ ਸਰਕਾਰ ਦੀ ਨਾਕਾਮੀ।
ਪਿੱਛੇ ਇੱਕ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਉਹਦੇ ਅਰਥ ਗਲਤ ਤਰੀਕੇ ਨਾਲ ਕੱਢ ਕੇ ਪੇਸ਼ ਕੀਤਾ ਗਿਆ ਸੀ। ਉਹਦੇ ਬਾਰੇ ਮੈਂ ਅੱਜ ਇਹਨਾਂ ਨਾਲ ਮੀਟਿੰਗ ਕੀਤੀ ਹੈ। ਮੈਂ ਫੇਰ ਕਲੀਅਰ ਕਰਦਾ ਕਿ ਮੇਰੇ ਮਨ ਦੇ ਵਿੱਚ ਫੌਜੀਆਂ ਵੀਰਾਂ ਦਾ ਬਹੁਤ ਬੜਾ ਸਤਿਕਾਰ ਹੈ। ਇਹ ਕਿਹਾ ਸੀ ਕਿ ਕੌਣ ਲੋਕ ਹੈ ਜਿਹੜੇ ਚੋਣਾਂ ਦੇ ਦਿਨਾਂ 'ਚ ਹੀ ਆ ਕੇ ਸਾਡੇ ਫੌਜੀ ਭਰਾਵਾਂ ਤੇ ਅਟੈਕ ਕਰਦੇ ਹੈ, ਤੇ ਸਾਡੇ ਪਹਿਲਾਂ ਵੀ ਚਾਲੀ ਫੌਜੀ ਸ਼ਹੀਦ ਹੋ ਗਏ ਸੀ ਤੇ ਹੁਣ ਫੇਰ ਇੱਕ ਸ਼ਹੀਦ ਹੋ ਗਿਆ। ਉਹਦਾ ਸਾਨੂੰ ਰੋਸ ਹੈ, ਜਿਹੜਾ ਸ਼ਹੀਦ ਹੋਇਆ ਦੁੱਖ ਹੈ।
ਪਿੱਛੇ ਜਿਹੇ ਜਦੋਂ ਇੱਕ ਏਅਰ ਫੋਰਸ ਦੀ ਗੱਡੀ ਦੇ ਉੱਤੇ ਅਟੈਕ ਹੋਇਆ, ਉਹਦੇ 'ਚ ਦੋ ਆਦਮੀ ਸ਼ਹੀਦ ਹੋਏ, ਚਾਰ ਤੋਂ ਪੰਜ ਸੀਰੀਅਸ ਇੰਜਰਡ ਹੋਏ। ਉਦੋਂ ਇੱਕ ਬਿਆਨ ਟ੍ਰਿਬਿਊਨ ਦੇ ਵਿੱਚ ਆਇਆ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਸਰਦਾਰ ਚਰਨ ਸਿੰਘ ਚੰਨੀ, ਜਿਹੜੇ ਸਾਡੇ ਇਸ ਇਲਾਕੇ ਦੇ ਐਮਪੀ ਕੈਂਡੀਡੇਟ ਹੈਗੇ ਆ, ਉਹਨਾਂ ਨੇ ਇੱਕ ਇੱਦਾਂ ਦਾ ਬਿਆਨ ਦਿੱਤਾ ਕਿ ਇਹ ਨੌਟੰਕੀ ਪਾਰਟੀ ਹੈ। ਸਾਡੇ ਪੂਰੇ ਜਿੰਨੇ ਵੀ ਐਕਸ ਸਰਵਿਸਮੈਨ ਹੈਗੇ ਪੰਜਾਬ ਦੇ ਵਿੱਚ, ਜੇ ਉਹਨਾਂ ਨੂੰ ਫੈਮਲੀਆਂ ਲਈ ਤੇ ਬਾਈ ਲੱਖ ਦੇ ਕਰੀਬ ਹੈਗੇ ਆ, ਉਹਨਾਂ ਦੇ ਵਿੱਚ ਇੱਕ ਰੋਸ ਦੀ ਲਹਿਰ ਚੱਲ ਪਈ ਕਿ ਇਹ ਕੀ ਹੋ ਗਿਆ, ਜਿਹੜੇ ਸਾਡੇ ਸ਼ਹੀਦ ਹੋਏ ਆ, ਇਹਦਾ ਮਤਲਬ ਉਹ ਨੌਟੰਕੀ ਦਾ ਹਿੱਸਾ ਹੈਗਾ। ਇਹ ਸਾਡੇ ਮਨ ਨੂੰ ਬਹੁਤ ਚੁੱਭਿਆ, ਜਿਹਦੇ ਕਰਕੇ ਅਸੀਂ ਬਹੁਤ ਵੱਡੇ ਲੈਵਲ ਤੇ ਪ੍ਰੋਟੈਸਟ ਪਤਾ ਨਹੀਂ ਕੀ ਕੀ ਕਰਨ ਲੱਗੇ ਸੀ। ਲੇਕਿਨ ਜਦੋਂ ਅਸੀਂ ਆਪਣੇ ਇਲਾਕੇ ਦੇ ਐਮਐਲਏ ਪ੍ਰਗਟ ਸਿੰਘ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਨਹੀਂ, ਇੱਦਾਂ ਦੀ ਗੱਲ ਨਹੀਂ ਹੋਈ, ਕਿਉਂਕਿ ਸਰਦਾਰ ਚਰਨ ਸਿੰਘ ਚੰਨੀ ਹੋਰਾਂ ਨੇ ਨੈਕਸਟ ਡੇ ਬਿਆਨ ਦੇ ਦਿੱਤਾ ਹੈਗਾ ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈ। ਫਿਰ ਅਸੀਂ ਇਹਨਾਂ ਨਾਲ ਮੀਟਿੰਗ ਕੀਤੀ ਤੇ ਸਾਨੂੰ ਇਹ ਬਿਲਕੁਲ ਕਲੀਅਰ ਹੋ ਗਿਆ ਕਿ ਇਹਨਾਂ ਦਾ ਵਾਕਿਆ ਬਿਆਨ ਜਿਹੜਾ ਸੀ ਉਹ ਤੋੜ ਮੋੜ ਕੇ ਦਿੱਤਾ ਗਿਆ।